ਇਨਸਪੈਕਟਰ ਹਿੰਦਰਜ ਸਿੰਘ ਨਾਇਆ ਮੈਂ ਤੇ ਇੱਕ ਅਕਿਊਜ਼ਡ ਅਸੀਂ ਅੱਜ ਏਟੀਪੀ ਹਰਜਿੰਦਰ ਸਿੰਘ ਅਰੈਸਟ ਕੀਤਾ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਤੋਂ ਇੱਕ ਤੁਸੀਂ ਕੰਪਲੇਨੈਂਟ ਸੀਗੇ ਸਾਈਂ ਕਿਰਪਾ ਜੀ ਉਹ ਬਾਈ ਪ੍ਰੋਫੈਸ਼ਨਲ ਐਡਵੋਕੇਟ ਨੇ ਐਂਡ ਉਹ ਉਹਨਾਂ ਨੇ ਇੱਕ ਐਨਓਸੀ ਲੈਣੀ ਸੀਗੀ ਇੱਕ ਰੈਜ਼ੀਡੈਂਸ਼ੀਅਲ ਪਲਾਟ ਦੀ ਜੀ ਉਹਦੇ ਸਬੰਧ ਦੇ ਵਿੱਚ ਜਿਹੜੀ ਐਨਓਸੀ ਸੀ ਉਹ ਲਾਸਟ ਮੰਥ ਲੈ ਵੀ ਚੁੱਕੇ ਸੀ ਪਰ ਫਿਰ ਵੀ ਜਿਹੜਾ ਇਹ ਕੰਮ ਨਹੀਂ ਸੀ ਉੱਪਰ ਕਰਨ ਦੇ ਰਿਹਾ ਏਟੀਪੀ ਹਰਜਿੰਦਰ ਇਹਨੇ ਜਾ ਕੇ 10 ਦਿਨ ਪਹਿਲਾਂ ਉੱਥੇ ਜਾ ਕੇ ਉਹਨਾਂ ਨੇ ਸਾਰਾ ਸੀਵਰੇਜ ਸਿਸਟਮ ਤੇ ਇਜਾਰਦਵਾਰੀ ਸੀ ਉਹ ਤੋੜ ਦਿੱਤੀ ਸੀਗੀ ਤੇ ਇਹ ਫਿਰ ਜੋ ਇਹਨਾਂ ਨੇ ਦੁਬਾਰਾ ਇਹਨਾਂ ਦਾ رابطہ ਕੀਤਾ ਕਿ ਸਾਡਾ ਕੋ ਐਨਓਸੀ ਹੈਗੀ ਹੈ ਰਿਕੁਆਇਰ ਡਾਕੂਮੈਂਟ ਸਾਰੇ ਹੈਗੇ ਆ ਤੇ ਕਾਈਂਡਲੀ ਸਾਡਾ ਕੰਮ ਚੱਲ ਲੈਂਦੇ ਉਹ ਕਹਿੰਦਾ ਕਿ ਨਹੀਂ ਮੈਂ 2 ਲੱਖ ਰੁਪਏ ਦੀ ਡਿਮਾਂਡ ਕੀਤਾ ਕਿ 2 ਲੱਖ ਰੁਪਏ ਦਿਓ ਮੈਂ ਥੋੜਾ ਫਿਰ ਕੰਮ ਚੱਲਣ ਦਾ ਵਾਗੜ 2 ਲੱਖ ਰੁਪਏ ਡਿਮਾਂਡ ਦੇ ਉੱਤੇ ਫਿਰ ਸਾਡ ਨੂੰ ਅਪਰੋਚ ਕੀਤਾ ਬਿਜ਼ਨਸ ਬਿਊਰੋ ਨੂੰ ਕੰਪਲੇਟੈਂਸਾਈ ਕਿਰਪਾ ਜੀ ਨੇ ਤੇ ਇਹਨਾਂ ਨੇ ਸਾਨੂੰ ਸਾਰੇ ਜਿਉਂ ਦੱਸੀ ਗੱਲ ਇਹਨਾਂ ਦਾ ਫਿਰ ਆਪਾਂ ਦੇਖ ਕੇ ਵੈਰੀ ਤੇ ਅੱਜ ਨੂੰ ਅਸੀਂ ਟਰੈਪ ਕੀਤਾ ਹਰਜਿੰਦਰ ਸਿੰਘ ਏਟੀਪੀ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਅਧਿਸ਼ਤ ਦੇ ਵਿੱਚ ਪ੍ਰੋਸੈਡ ਨੇ 50000 ਰੁਪਏ ਨੂੰ ਉਹਨੂੰ ਰਿਸ਼ੂਤ ਲੈਂਦਾ ਹੈ ਅੰਡੀਆ ਸੀ ਗ੍ਰਿਫਟਾਰ ਕੀਤਾ ਇਹ ਕਿੱਥੋਂ ਗ੍ਰਿਫਟਾਰ ਕੀਤਾ ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਬਿਲਕੁਲ ਅੱਗੇ ਪਾਰਕਿੰਗ ਦੇ ਵਿੱਚ ਹੀ ਉਹਨਾਂ ਦੀ ਕਾਰ ਦੇ ਵਿੱਚ ਇਹ ਮਤਲਬ ਪੈਸੇ ਲੈਣ ਆ ਗਏ ਸੀਗੇ ਉਹ ਮਿਊਨਿਸਪਲ ਕਾਰਪੋਰੇਸ਼ਨ ਆਫਿਸ ਦੇ ਸਾਹਮਣੇ ਗ੍ਰਿਫਟਾਰ ਤੇ ਕੀ ਹੁਣ ਰਿਮਾਂਡ ਵਾਸਤੇ ਨਹੀਂ ਅਜੇ ਤੱਕ ਗ੍ਰਿਫਤਾਰ ਇਹਨਾਂ ਦੀ ਰਾਉਂਡ 2:30 ਵਜੇ ਦੇ ਰਾਉਂਡ 'ਚ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਕੱਲ ਇਹਨਾਂ ਨੂੰ ਅਸੀਂ ਬਾਅਦ ਦੁਪਹਿਰ ਕੋਰਟ 'ਚ ਪੇਸ਼ ਕਰਾਵਾਂਗੇ ਮੈਡੀਕਲ ਕਰਵਾ ਕੇ ਤੇ ਫਿਰ ਉਦੋਂ ਅਸੀਂ ਪੁਲਿਸ ਨੂੰ ਮਾਰਨ ਵਾਸਤੇ ਜਿਹੜਾ ਆ ਉਹ ਐਪਲੀਕੇਸ਼ਨ ਨੂੰ ਕਰਾਂਗੇ ਕਾਰਪੋਰੇਸ਼ਨ ਐਮਟੀਬੀ ਵਿਭਾਗ ਤੇ ਕਾਫੀ ਜਿਹੜੇ ਲੱਗਦੇ ਰਹਿੰਦੇ ਆ ਰੋਕ ਕੇ ਭ੍ਰਸਟਾਚਾਰ ਹੁੰਦਾ ਹੈ ਇੱਕ ਜਿਹੜੀ ਕਾਰਵਾਈ ਕਿਸ ਤਰ੍ਹਾਂ ਦੀ ਲੱਗ ਇਹ ਕਾਰਵਾਈ ਤੇ ਕਿਦਾਂ ਅਗਰ ਕੋਈ ਹੋਰ ਰੈਪ ਲੱਗਦਾ ਹੈ ਕੋਈ ਹੋਰ ਅਫਸਰ پیسے ਡਿਮਾਂਡ ਕਰਦਾ ਪਬਲਿਕ ਕੋ ਕਰਦਾ ਜਾਂ ਕਿਸੇ ਵੀ ਤਰੀਕੇ ਦੀ ਕੋਈ ਕਿਸੇ ਦੀ ਡਿਮਾਂਡ ਹੈ ਚਾਹੇ ਕੋਈ ਏਟੀਪੀ ਐਮਪੀਪੀ ਬਿਲਡਿੰਗ ਇਨਸਪੈਕਟਰ ਹੈ ਤੁਹਾਨੂੰ ਵਿਜੀਲੈਂਸ ਵੇਰ ਨੂੰ ਅਪਰੋਚ ਕਰਨਾ ਚਾਹੀਦਾ ਸਾਡੇ ਐਸਐਸਪੀ ਸਾਹਿਬ ਦੇ ਬੜੇ ਕਲੀਅਰ ਇਨਸਟਰਕਸ਼ਨਸ ਨੇ ਤਰਲੇ ਸਾਫ ਨੂੰ ਤਾਂ ਉਹਨਾਂ ਨੇ ਬੜੀ ਕਲੀਅਰ ਫੋਕਸ ਹੈਗਾ ਕਿ ਜਿਹੜੀ ਕਰਪਸ਼ਨ ਹੈ ਉਹ ਕਿਸੇ ਵੀ ਐਂਡ ਤੇ ਜਿਹੜੀ ਹੈਗੀ ਆ ਉਹ ਉਹ ਬਰਦਾਸ਼ਤ ਨਹੀਂ ਕਰੇਗਾ ਜਾਜ਼ਾਤ ਲਵਾ ਕੋਈ ਹੋ ਰਿਹਾ ਨਾ ਤੋਂ ਬਰਮਤ ਹੋਇਆ ਕੁਝ ਨਹੀਂ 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 ਨਥੇ ਕੁਸਮ ਲਵਾ ਬਣੀ ਨਹੀਂ ਅੱਜ ਉਹ ਸੀ ਰਿਕਵਰੀ ਸੀ ਇਹ ਲਾਲ ਕੋਈ ਗੱਡੀ ਵਗੈਰਾ ਇਹਨਾਂ ਸੀ ਨਹੀਂ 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 ਨਥੇ ਅਨਿਰਜਿੰਦਰ ਜੀ ਅੱਜ ਬਿਜ਼ਨਸ ਨੂੰ ਲੋ ਕਾਰਵਾਈ ਕੀਤੀ ਕੀ ਕਹਿਣਾ ਚਾਹੁੰਦੇ ਹੋ ਕੋਈ ਪ੍ਰੇਵ ਲੱਗਾ ਸੀਗਾ 65000 ਰਿਸ਼ਵਤ ਲੈਂਦੇ ਫੜਿਆ ਕੀ ਕਹਿਣਾ ਚਾਹੁੰਦੇ ਕੋਈ ਤੁਹਾਡਾ ਪਾਸੇ ਸਬੂਤ ਆਜੋ ਮੈਨੇਜਰ ਜੀ ਬਸ ਮੈਨਾਂ ਨੂੰ ਕੋਈ ਫਿਰ ਨਾ ਪੈਸਾ ਨਹੀਂ ਲਿਆ ਜੀ ਅੱਜ ਇਹਨਾਂ ਨੇ ਨਾ ਹੀ ਮੈਨੂੰ ਹੀ ਵੀ ਇਹਨਾਂ ਨੇ ਮੈਨੂੰ ਕਦੀ ਸੋਚਿਆ ਸੀ ਵੀ ਇਹ ਕੰਮ ਮੇਰਨਾ ਕਰਨਗੇ ਉਹਨਾਂ ਨੇ ਜਿਹੜੇ ਆਰਕੀਟੈਕਟ ਨੂੰ ਦਿੱਤਾ ਉਹਨਾਂ ਨੂੰ ਪਤਾ ਜੋ ਵੀ ਮੈਨੂੰ ਤਾਂ ਬੜੇ ਪਿਆਰ ਨਾਲ ਲੈ ਕੇ ਗਏ ਆ ਸਾਰੀ ਡੀਲਿੰਗ ਆਰਕੀਟੈਕਟ ਨਾਲ ਹੋ ਰਹੀ ਸੀ ਨਾ ਹਾਂਜੀ ਹਾਂਜੀ ਆਰਕੀਟੈਕਟ ਔਰ ਮੈਨੂੰ ਨਜ਼ਾਇਜ਼ ਫਸਾਇਆ ਗਿਆ ਮੈਂ ਇਹੋ ਹੀ ਕੰਮ ਬਸ ਕਿੰਨੇ ਦਿਨ ਰਹਿ ਕੇ ਚੱਲ ਮੇਰੇ 10 ਦਿਨ ਜੀ ਮੈਨੂੰ ਲਿਜਾ ਸਾਰਾ